ਆਪਾਂ ਆਉਂਦੇ ਹਾਂ ਖੁਸ਼ੀਆਂ ਲੈਣ ਵਾਸਤੇ, ਖੁਸ਼ੀਆਂ ਉਹਨਾਂ ਨੇ ਵੀ ਲੈਤੀਆਂ ਨੇ, ਪਰ ਪਹਿਲਾਂ ਖੁਸ਼ੀ ਗੁਰੂ ਸਾਹਿਬ ਨੂੰ ਦਿੱਤੀ ਹੈ ਆਪਣੇ ਜੀਵਨ ਦੀ, ਫੇਰ ਜਾ ਕੇ ਕਿਤੇ ਆਪਣੀ ਝੋਲੀ ਦੇ ਵਿੱਚ ਖੁਸ਼ੀਆਂ ਪਾਈਆਂ ਨੇ। ਰਾਜ ਭਾਗ ਗੁਰੂ ਸਾਹਿਬ ਬਖਸ਼ਦੇ ਆਏ ਨੇ, ਅੱਜ ਵੀ ਬਖਸ਼ਦੇ ਆ ਜਿਹੜਾ ਸੇਵਾ ਚਿੱਤ ਲਾ ਕੇ ਕਰਦਾ ਹੈ। ਸਾਨੂੰ ਪ੍ਰਮਾਤਮਾ ਦੀ ਬਾਣੀ ਦੀਆਂ ਕਤੀਆਂ ਵਿਧੀਆਂ ਸਮਝ ਨਹੀਂ ਆਉਂਦੀਆਂ, ਸਾਡਾ ਮਨ ਡੋਲ ਜਾਂਦਾ ਹੈ। ਇਸ ਕਰਕੇ ਭਾਈ ਜਿੰਨਾ ਚਿਰ ਪ੍ਰੇਮ ਭਾਵਨਾ ਅੰਦਰ ਨਹੀਂ ਨਾ ਬਣਦੀ, ਓਨਾ ਚਿਰ ਸਾਡੇ ਅੰਦਰ ਚਾਅ ਨਹੀਂ ਪੈਦਾ ਹੁੰਦਾ, ਪ੍ਰੇਮ ਨਹੀਂ ਪੈਦਾ ਹੁੰਦਾ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ ਆਹ ਆਸ ਬਣ ਜੇ ਸਾਡੇ ਸਰੀਰ ਦੇ ਵਿੱਚ, ਚਾਅ ਨਾਲ ਭੱਜੇ ਆਇਆ ਕਰੀਏ ਗੁਰੂ ਘਰ ਦੇ ਵਿੱਚ।
ਸਤਿਗੁਰ ਚਰਨਾ।
ਹਾਂ, ਹੁਣ ਨਿਤਨੇਮ ਸ਼ੁਰੂ ਹੋ ਗਿਆ, ਚਲੋ ਬੈਠੀਏ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾ ਕੇ ਨਿਤਨੇਮ ਸਰਵਣ ਕਰੀਏ। ਹੁਣ ਆਸਾ ਦੀ ਵਾਰ ਦਾ ਜਾਪ ਸ਼ੁਰੂ ਹੁੰਦਾ ਹੈ, ਚਲੋ ਆਪਾਂ ਕੀਰਤਨ ਦੇ ਨਾਲ ਆਸਾ ਦੀ ਵਾਰ ਦਾ ਜਾਪ ਸਰਵਣ ਕਰੀਏ। ਹੁਣ ਕਥਾ ਕਹਾਣੀਆਂ ਆਰੰਭ ਹੋਈਆਂ, ਚਾਅ ਦੇ ਨਾਲ ਭੱਜੇ ਆਈਏ। ਸਾਡਾ ਮਨ ਕਰੇ ਕਦੇ ਵੀ ਇਸ ਕਥਾ ਕਹਾਣੀਆਂ ਤੋਂ ਦੂਰ ਜਾਣ ਦਾ ਮਨ ਨਾ ਕਰੇ। ਸਾਡਾ ਮਨ ਇਹ ਹੋਵੇ ਕਿ ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ ਹਉ ਬਲਿਹਾਰੀ
ਸਤਿਗੁਰ ਚਰਨਾ।
ਸਤਿਗੁਰੂ ਦੇ ਚਰਨਾਂ ਦੀ ਇਹੋ ਜਿਹੀ ਪੌਲ ਹੈ ਭਾਈ ਬਾਣੀ ਦੀ, ਜਿਨ੍ਹਾਂ ਗੁਰਸਿੱਖਾਂ ਨੇ ਲੈਤੀ ਹੈ ਉਹਨਾਂ ਦਾ ਜੀਵਨ ਹੀ ਨਿਆਰਾ ਹੋ ਗਿਆ ਇਸ ਸੰਸਾਰ ਤੋਂ। ਕੱਲ੍ਹ ਜੋ ਜਨਮ ਦਿਹਾੜਾ ਸੀ ਬਾਬਾ ਦੀਪ ਸਿੰਘ ਜੀ ਦਾ, ਉਸ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ, ਕਿਉਂਕਿ ਕੱਲ੍ਹ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਆਈ ਨਹੀਂ, ਇਹ ਗੱਲ ਨਹੀਂ ਵਿਸਰ ਗਈ, ਤਾਂ ਕਰਕੇ ਆਪਾਂ ਕੱਲ੍ਹ ਜਿਹੜਾ ਪ੍ਰਚਾਰ ਕਰਨਾ ਸੀ ਇਸ ਚੀਜ਼ ਦਾ। ਤੇ ਵੈਸੇ ਆਪਾਂ ਜੇ ਗੁਰਬਾਣੀ ਤੌਰ ਤੇ ਦੇਖੀਏ ਤੇ ਸਾਰਾ ਸਮਾਂ ਹੀ ਪਰਮਾਤਮਾ ਦੀ ਸਿਫਤ ਸਲਾਹ ਕਰਨ ਵਾਲਿਆਂ ਦਾ ਹੈ, ਕੋਈ ਦਿਨ ਕੋਈ ਟਾਈਮ ਦੇ ਮੁਹਤਾਜ ਨਹੀਂ। ਸੋ ਅੱਜ ਸੰਗਤ ਜ਼ਿਆਦਾ ਹੈ ਆਵੇਗੀ, ਇਸ ਕਰਕੇ ਆਪਾਂ ਅੱਜ ਜਿਹੜਾ ਜਨਮ ਦਿਹਾੜਾ ਉਸ ਦੇ ਰੂਪ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਇਤਿਹਾਸ ਦੀ ਗੱਲਬਾਤ ਕਰਾਂਗੇ। ਉਹਨਾਂ ਨੇ ਆਪਣਾ ਜੀਵਨ ਹੈ ਨਾ ਜਿਹੜਾ 15, 18 ਸਾਲ ਦੀ ਉਮਰ ਦੇ ਵਿੱਚ, 15-18 ਦੀ ਸਾਲ ਦੀ ਉਮਰ ਸੀ ਜਦੋਂ ਉਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਆਉਂਦੇ ਹੈ।
ਇਹ ਠਾਠ ਬਾਠ ਹੈ ਨਾ ਜਿਹੜੀ, ਜਿਹੜੇ 22 ਧਾਰ ਦੇ ਰਾਜੇ ਸੀ, ਉਹਨਾਂ ਨੇ ਰਾਣੀਆਂ ਨੇ ਵੀ ਦੇਖੀ ਤੇ ਆਪਣੇ ਮਹਿਲਾਂ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਠਾਠ ਬਾਠ। ਜਿਹੜੀ ਕਲੰਗੀ ਉਹਦੇ ਲੱਗੀ ਹੈ, ਉਹਦਾ ਤੁਸੀਂ ਨੇੜ ਤੇੜ ਦੀ ਵੀ ਨਹੀਂ ਹੈ। ਜਿਹੜਾ ਪ੍ਰਸ਼ਾਦੀ ਹਾਥੀ ਉਹਦੇ ਕੋਲ ਹੈ, ਉਹਦੇ ਤੁਸੀਂ ਨੇੜ ਤੇੜ ਦੀ ਵੀ ਨਹੀਂ ਹੈ। ਜੋ ਉਹਦੇ ਕੋਲੇ ਪ੍ਰਬੰਧ ਹੈ, ਉਹ ਤੁਹਾਡੇ ਕੋਲੇ ਨਹੀਂ ਹੈ। ਇਸ ਗੱਲ ਦੀ ਬੇਸ਼ਰਮੀ ਖਾ ਕੇ ਆਪਾਂ ਸਾਰੇ ਇਤਿਹਾਸ ਸਰਵਣ ਕਰਦੇ ਹਾਂ, ਆਏ ਸਾਲ ਵੀ ਹੁੰਦਾ, ਵੈਸੇ ਵੀ ਆਪਾਂ ਇਤਿਹਾਸ ਦਾ ਕੋਈ ਨਾ ਕੋਈ ਪਲ ਸਾਂਝਾ ਕਰਦੇ ਰਹਿੰਦੇ ਹਾਂ। ਫੇਰ ਹੀ ਉਹ ਰਾਜੇ ਆ ਨਾ ਜਿਹੜੇ ਮਹਾਰਾਜ ਦੇ ਵਿਰੋਧੀ ਬਣ ਗਏ, ਕਿਉਂਕਿ ਚਮਕ ਦਮਕ ਜਿਹੜੀ ਮਹਾਰਾਜ ਦੀ ਸੀ ਉਹ ਝੱਲ ਨਹੀਂ ਸਕੇ। ਆ ਕੇ ਦੇਖਿਆ ਦਰਬਾਰ ਸਾਹਿਬ, ਸੰਗਤ ਬੈਠੀ, ਕਹਿੰਦੇ ਤਾਂਹੀਓ ਸਾਡਾ ਇੰਨਾ ਸਤਿਕਾਰ ਇਸ ਸੰਸਾਰ ਦੇ ਵਿੱਚ ਬਣ ਨਹੀਂ ਸਕਿਆ, ਕਿਉਂਕਿ ਭਾਈ ਸਤਿਗੁਰੂ ਵੀ ਸੱਚਾ ਸੀ ਤੇ ਉਹਦੇ ਸਿੱਖ ਵੀ ਜਿਹੜੇ ਸੀ ਉਹ ਵੀ ਸੱਚੇ ਤੇ ਸੁੱਚੇ ਸੀ ਨੀਤ ਦੇ। ਅੱਜ ਬੜਾ ਫਰਕ ਪੈ ਗਿਆ ਸਾਡੀਆਂ ਨੀਤਾਂ ਦੇ ਵਿੱਚ। ਇਸ ਕਰਕੇ ਸਾਨੂੰ ਗੁਰਬਾਣੀ ਹੈ ਨਾ ਜਿਹੜੀ ਯਾਦ ਕਰਵਾਉਂਦੀ ਹੈ ਵੀ ਜੀਵਨ ਦਾ ਲੈਵਲ ਕਿੱਥੇ ਜੇ ਖੜਾ ਹੈ। ਇਸੇ ਤਰ੍ਹਾਂ ਕਹਿੰਦੇ ਇੱਕ ਪਿੰਡ ਤੋਂ ਜਿਹੜਾ ਹੈ ਸੰਗਤ ਆਉਂਦੀ ਹੈ, ਤੇ ਸੰਗਤ ਦੇ ਨਾਲ ਨਾਲ ਭਾਈ ਭਗਤੂ ਜੀ ਤੇ ਮਾਤਾ ਜਿਉਣੀ ਜੀ, ਜਿਨ੍ਹਾਂ ਦੇ ਸੁਪੁੱਤਰ ਸਨ ਬਾਬਾ ਦੀਪ ਸਿੰਘ ਜੀ, ਦੀਪੇ ਨਾਮ ਕਰਕੇ ਉਦੋਂ ਜਾਣੇ ਜਾਂਦੇ ਨੇ, ਕਿਉਂਕਿ ਉਮਰ ਛੋਟੀ ਹੈ, ਹਜੇ ਗੁਰੂ ਦੇ ਲੜ ਨਹੀਂ ਲੱਗੇ। ਉਦੋਂ ਪਹਿਲਾਂ ਇਹਨਾਂ ਨੂੰ ਨਾ ਜਿਹੜਾ ਹੈ ਕਹਿੰਦੇ ਗਿਆਤ ਹੋਇਆ ਇਸ ਚੀਜ਼ ਦਾ, ਕਿਉਂਕਿ ਸੰਗਤ ਸਾਰੇ ਇਲਾਕਿਆਂ ਦੇ ਵਿੱਚੋਂ ਹੀ ਆਉਂਦੀ ਸੀ ਤੇ ਇਹਨਾਂ ਨੇ ਆਪਣਾ ਵਸੇਵਾ ਨਾ ਜਿਹੜਾ ਮਾਝੇ ਦੀ ਧਰਤੀ ਤੇ ਪਹੂ ਪਿੰਡ ਦੇ ਵਿੱਚ ਇਹਨਾਂ ਦਾ ਵਸੇਵਾ ਹੋਇਆ ਸੀ। ਸ਼ੁਰੂਆਤ ਇਹਨਾਂ ਦੇ ਇਤਿਹਾਸ ਦੀ ਕਹਿੰਦੇ ਭਿੱਖੀ ਪਿੰਡ ਤੋਂ ਹੁੰਦੀ ਹੈ। ਭਿੱਖੀ ਪਿੰਡ ਹੈ ਇੱਕ ਉਧਰ, ਹੁਣ ਤਾਂ ਉਹ ਕਸਬਾ ਬਣ ਗਿਆ, ਕਾਫੀ ਪ੍ਰਫੁੱਲਤ ਹੈ। ਇਹਨਾਂ ਦਾ ਜਿਹੜਾ ਪਿਛੋਕੜ ਆ, ਬਾਬਾ ਦੀਪ ਸਿੰਘ ਦਾ ਪਰਿਵਾਰ ਸੀ ਨਾ ਜਿਹੜਾ, ਉਹ ਮੱਝਾਂ ਚਾਰਨ ਦੇ ਲਈ ਇਸ ਧਰਤੀ ਤੇ ਆਇਆ ਸੀ। ਉਹਨਾਂ ਨੇ ਹਰਿਆਵਲ ਦੇਖੀ ਵੀ ਸਾਡਾ ਕੰਮਕਾਰ ਹੈ ਬੜੀ ਚੜ੍ਹਦੀ ਕਲਾ ਦੇ ਨਾਲ ਚੱਲੇਗਾ। ਉਸ ਬਜ਼ੁਰਗ ਨੇ ਆਪਣਾ, ਕਿਉਂਕਿ ਹੁਣ ਵੀ ਆਪਣੀਆਂ ਇਹ ਰੀਤਾਂ ਨੇ, ਜਿਵੇਂ ਹੁਣ ਆਪਣਾ ਪਿੰਡ ਹੈ ਬਾਬਾ ਅਤਰ ਸਿੰਘ ਜੀ ਦੇ ਨਾਂ ਤੇ ਮੋੜੀ ਗੱਡੀ ਗਈ ਸੀ ਇਹਨਾਂ ਇਸ ਪਿੰਡ ਦੀ। ਇਸੇ ਤਰ੍ਹਾਂ ਹੀ ਨਾ ਜਿਹੜੇ ਵੱਡੇ ਪਰਿਵਾਰ ਵਾਲੇ ਮਨੁੱਖ ਹੁੰਦੇ ਆ, ਉਹਨਾਂ ਦੀ ਮੋੜੀ ਗੱਡੀ ਜਾਂਦੀ ਆ ਆਪੋ ਆਪਣੇ ਜਿੱਥੇ ਵੀ ਉਹਨਾਂ ਨੇ ਜਗ੍ਹਾ ਖਰੀਦ ਲਈ ਜਾਂ ਕੁਛ ਵੀ ਹੈ।
ਇਹਨਾਂ ਦੇ ਜਿਹੜੇ ਵੱਡ ਵਡੇਰੇ ਸੀ, ਉਹਨਾਂ ਨੇ ਭਿੱਖੀ ਉਹਨਾਂ ਦਾ ਨਾਮ ਸੀ ਬਜ਼ੁਰਗਾਂ ਦਾ, ਉਸ ਬੰਦੇ ਦਾ ਨਾਮ ਸੀ ਜਿਹੜਾ ਪਸ਼ੂ ਚਾਰਨ ਦੇ ਲਈ ਕੰਮਕਾਰ ਕਰਦਾ ਸੀ ਆਪਦਾ। ਉਹਨੇ ਭਿੱਖੀ ਪਿੰਡ ਦੇ ਵਿੱਚ ਆਪਣਾ ਵਸੇਵਾ ਕੀਤਾ ਤੇ ਕਹਿੰਦੇ ਉਹਦੇ ਪੰਜ ਪੁੱਤਰ ਹੋਏ ਅੱਗੇ। ਉਹਨਾਂ ਪੰਜਾਂ ਪੁੱਤਰਾਂ ਦੇ ਨਾਂ ਤੇ ਵੀ ਪਿੰਡ ਬੱਝੇ ਹੋਏ ਨੇ। ਪਹੂ ਜਿਹੜਾ ਪਿੰਡ ਆਉਂਦਾ ਹੈ, ਇਹ ਬਾਬਾ ਦੀਪ ਸਿੰਘ ਜੀ ਦੀ ਕੁਲ ਹੈ। ਪਹੂ ਪਿੰਡ ਦੇ ਵਿੱਚ ਦੁਲਚੀ ਰਾਮ, ਅੱਗੇ ਇੱਕ ਹੋਰ ਇਹਨਾਂ ਦਾ ਪੁੱਤਰ ਹੁੰਦਾ ਹੈ। ਉਹਦੇ ਪੁੱਤਰ ਫਿਰ ਬਾਬਾ ਭਗਤਾ ਜੀ ਵੀ ਕਿਹਾ ਜਾਂਦਾ ਹੈ, ਇਤਿਹਾਸ ਦੇ ਵਿੱਚ ਭਗਤੂ ਜੀ ਵੀ ਕਿਹਾ ਜਾਂਦਾ ਹੈ। ਉਹਨਾਂ ਦਾ ਵਿਆਹ ਹੁੰਦਾ ਮਾਤਾ ਜਿਉਣੀ ਜੀ ਦੇ ਨਾਲ। ਮਾਤਾ ਜਿਉਣੀ ਜੀ ਦੇ ਕੁੱਖੋਂ ਫਿਰ ਇਹ ਪਲ ਸਾਂਝੇ। ਬੜਾ ਸੋਹਣਾ ਇਤਿਹਾਸ ਹੈ ਬਾਬਾ ਦੀਪ ਸਿੰਘ ਜੀ ਦਾ। ਬਾਬਾ ਦੀਪ ਸਿੰਘ ਜੀ ਦੀਪਾ ਨਾਮ ਕਰਕੇ ਜਾਣੇ ਜਾਂਦੇ ਨੇ। ਛੋਟੀ ਉਮਰ ਹੈ, ਘਰ ਦੇ ਵਿੱਚ ਪਹਿਲਾਂ ਪੈਦਾ ਹੋਏ, ਚਾਅ ਕੀਤਾ। ਇਹਨਾਂ ਦਾ ਨਾਮ ਵੀ ਦੀਪਾ ਕਿਉਂ ਰੱਖਿਆ ਗਿਆ? ਕਿਉਂਕਿ ਇਹਨਾਂ ਦਾ ਜਿਹੜਾ ਚਿਹਰਾ ਸੀ ਨਾ, ਬੜਾ ਸੋਹਣਾ ਤੇ ਸੁਨੱਖਾ ਸੀ, ਗਦ ਗਦ ਕਰਦਾ ਸੀ। ਉੱਥੇ ਇਸ ਗੱਲ ਦਾ ਪ੍ਰਚਾਰ ਹੋਇਆ ਵੀ ਇਹਦਾ ਚਿਹਰਾ ਨਾ ਜਿਹੜਾ, ਉਹ ਦੀਪ ਦੇ ਵਾਂਗੂ, ਦੀਵੇ ਦੇ ਵਾਂਗੂ ਮਘਦਾ ਹੈ। ਇੰਨਾ ਸੋਹਣਾ ਚਿਹਰਾ ਕਹਿੰਦੇ ਜਗੂ ਜਗੂ ਕਰਦਾ ਹੈ, ਇਸ ਕਰਕੇ ਇਹਦੇ ਪਰਿਵਾਰ ਨੇ ਨਾਮ ਹੀ ਦੀਪਾ ਰੱਖ ਦਿੱਤਾ। ਇਸੇ ਕਰਕੇ ਭਾਈ ਤੁਹਾਡੇ ਨਾਲ ਵੀ ਬੇਨਤੀ ਕਰਦੇ ਹੁੰਦੇ ਆ, ਜੋ ਸਾਨੂੰ ਗੁਰਬਾਣੀ ਨੇ ਨਾਮ ਦਿੱਤਾ ਹੈ ਨਾ, ਉਹਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ। ਅਸੀਂ ਛੋਟੇ ਨਾਮ ਰੱਖ ਲਏ, ਵੱਡੇ ਨੂੰ ਬਸ ਕੱਲੇ ਕਾਗਜ਼ ਪੱਤਰਾਂ ਦੀ। ਇੱਕ ਰਹਿਤਨਾਮੇ ਦੇ ਵਿੱਚ ਤੁਸੀਂ ਪੜ੍ਹ ਕੇ ਦੇਖਿਓ, ਇੱਕ ਚੀਜ਼ ਨੋਟ ਕਰਿਓ, ਉਸ ਸਿੱਖ ਨੂੰ ਸਿੱਖ ਨਹੀਂ ਜਾਣਿਆ ਜਾਂਦਾ ਜੋ ਆਪਣੇ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਕੱਟ ਦੇਵੇ। ਸਿੱਧਾ ਨਾਮ ਜਿਹੜਾ ਵਰਤਦਾ ਹੈ ਨਾ, ਰਹਿਤਨਾਮੇ ਦੇ ਬੋਲ ਨੇ, ਉਹਨੂੰ ਸਿੱਖ ਨਹੀਂ ਮੰਨਿਆ ਜਾਂਦਾ। ਇਹ ਮਤੇ ਵੀ ਪਏ ਹੋਏ ਆ ਅਕਾਲ ਤਖਤ ਤੋਂ, ਕਦੇ ਪੜ੍ਹ ਕੇ ਦੇਖਿਓ, 99 78 ਦੇ ਪਾਸ ਜੇ 5-6 ਮਤੇ ਪਏ ਹੋਏ ਆ। ਤੇ ਸਾਨੂੰ ਰਹਿਤਨਾਮੇ ਦੀ ਇਹ ਹਦਾਇਤ ਹੈ, ਜੋ ਅਸੀਂ ਨਾਮ ਰੱਖਣਾ ਹੈ ਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ, ਉਹ ਨਾਮ ਭਾਈ ਆਪਣਾ ਬਰਕਰਾਰ ਰੱਖੀਏ। ਅੱਜ ਸਾਡੇ ਜੀਵਨ ਵੀ ਤਾਂ ਹੌਲੇ ਹੋ ਗਏ ਕਿਉਂਕਿ ਅਸੀਂ ਆਪਣਾ ਨਾਮ ਹੀ ਗਵਾ ਲਿਆ। ਰੱਬ ਦਾ ਨਾਮ ਤਾਂ ਕੀ ਜਪਣਾ ਸੀ, ਆਪ ਦਾ ਵੀ ਨਹੀਂ ਸਾਂਭ ਸਕੇ।
ਤੇ ਭਾਈ ਬਾਬਾ ਦੀਪ ਸਿੰਘ ਜੀ ਦਾ ਨਾਮ ਦੀਪਾ ਰੱਖਿਆ ਗਿਆ। ਤੇ ਕਹਿੰਦੇ ਇਹਦਾ ਚਿਹਰਾ ਨਾ ਜਿਹੜਾ, ਉਹ ਜਗੂ ਜਗੂ ਕਰਦਾ ਹੈ, ਬੜਾ ਮਗ ਮਗ ਇਹਦਾ ਚਿਹਰਾ ਹੈ, ਡੁੱਲ ਡੁੱਲ ਪੈਂਦਾ ਹੈ। ਤੇ ਕਹਿੰਦੇ ਆਪਸ ਵਿੱਚ ਦੀ ਜਿਹੜੀ ਸੰਗਤ ਹੈ, ਇਹਨਾਂ ਦੇ ਘਰ ਦੇ ਵਿੱਚ ਜਦੋਂ ਖੁਸ਼ੀ ਪ੍ਰਗਟ ਹੋਈ, ਜਨਮ ਹੋਇਆ ਬਾਬਾ ਦੀਪ ਸਿੰਘ ਜੀ ਦਾ, ਤੇ ਬੜੇ ਲੋਕਾਂ ਨੇ ਆਪੋ ਆਪਣੇ ਸੁਭਾਅ ਦੇ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਤੇ ਕਹਿੰਦੇ ਇਹਨਾਂ ਦਾ ਨਾਮ ਹੀ ਦੀਪਾ ਰੱਖਿਆ ਗਿਆ। ਚੰਗੇ ਨੇਕ ਪਰਿਵਾਰ ਦੇ ਵਿੱਚੋਂ ਇਹ ਪੈਦਾ ਹੋਇਆ ਬੱਚਾ, ਬੜੀ ਪ੍ਰਫੁੱਲਤ ਹੋਈ ਇਹਨਾਂ ਦੀ ਕੌਮ, ਬੜੀ ਪ੍ਰਫੁੱਲਤ ਹੋਈ ਇਹਨਾਂ ਦੀ ਕੌਮ। ਤੇ ਕਹਿੰਦੇ ਜਦੋਂ ਨਾ ਇਹ ਪੁਰਾਣੇ ਬਜ਼ੁਰਗ ਹੈ ਜਿਹੜੇ ਗੁਰੂ ਨਾਨਕ ਦੇ ਘਰ ਦੇ ਸਿੱਖ ਸੀ, ਗੁਰੂ ਨਾਨਕ ਦੇ ਘਰ ਦੇ ਅਨੰਨ ਪਿਆਰੇ ਸਿੱਖ ਸੀ, ਤੇ ਇਸ ਕਰਕੇ ਗੁਰੂ ਸਾਹਿਬ ਦੇ ਨਾਲ, ਦਰਬਾਰ ਸਾਹਿਬ ਦੇ ਨਾਲ ਇਹ ਜੁੜੇ ਹੋਏ ਸੀ ਪਰਿਵਾਰ। ਤੇ ਕਹਿੰਦੇ ਸਮਾਂ ਬਣਿਆ ਤੇ ਇਹਨੇ ਨਾ ਪੰਜ ਪਿਆਰਿਆਂ ਦਾ ਜਿਹੜਾ ਇੱਕ ਸਾਲ ਪਹਿਲਾਂ ਇਹ ਆਉਂਦਾ 1700 ਈਸਵੀ ਦੇ ਲਗਭਗ ਨੇੜੇ ਤੇੜੇ ਗੁਰੂ ਘਰ ਦੇ ਵਿੱਚ ਪ੍ਰਵਾਨ ਹੁੰਦਾ ਹੈ। 1699 ਦੀ ਵਿਸਾਖੀ ਵੇਲੇ ਨਾ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਸਿਰ ਮੰਗੇ ਪੰਜ ਪਿਆਰਿਆਂ ਦੇ, ਬਹੁਤ ਲੋਕ ਹੈ ਨਾ ਜਿਹੜੇ, ਬਹੁਤ ਵੱਡਾ ਇਕੱਠ ਹੋਇਆ ਸੀ ਉਸ ਵੇਲੇ, ਕਿਉਂਕਿ ਪਹਿਚਾਣ ਦੇਣੀ ਸੀ, ਸਿਰ ਮੰਗੇ। ਤੇ ਕਹਿੰਦੇ ਬਹੁਤ ਜਿਹੜੇ ਆ ਨਾ ਲੋਕ ਉੱਠ ਕੇ ਵਗ ਗਏ, ਮਨਜ਼ੂਰ ਨਹੀਂ ਕੀਤਾ। ਮਾਤਾ ਗੁਜਰੀ ਜੀ ਦੇ ਕੋਲ ਸ਼ਿਕਾਇਤਾਂ ਵੀ ਕੀਤੀਆਂ, ਇਤਿਹਾਸ ਦੇ ਵਿੱਚ ਇਹ ਵੀ ਬਖਿਆਨ ਹੁੰਦਾ ਹੈ। ਤੇ ਕਹਿੰਦੇ ਇਹ ਸਾਰਾ ਕੁਝ ਨਾ ਬਾਬਾ ਦੀਪ ਸਿੰਘ ਜੀ ਨੇ ਦੀਪਾ ਨਾਮ ਕਰਕੇ ਜਦੋਂ ਜਾਣੇ ਜਾਂਦੇ ਸਨ, ਸੁਣਿਆ ਤੇ ਮਨ ਨੂੰ ਠੇਸ ਲੱਗੀ। ਅੱਜ ਵੀ ਜਵਾਨੀ ਹੈ ਨਾ ਜਿਹੜੀ ਜਵਾਨੀ, ਉਹ ਭਾਈ ਚੜ੍ਹਦੀ ਕਲਾ ਦਾ ਜੀਵਨ ਸਿਖਾਉਂਦੀ ਹੈ। ਜਵਾਨ ਹੈ ਨਾ ਜਿਹੜਾ ਜਵਾਨ, ਜਿਹਦੀ ਜਵਾਨੀ ਜਾਗ ਪਏ, ਆਪਾਂ ਦੇਖਦੇ ਹਾਂ ਆਰਮੀ ਦੇ ਵਿੱਚ ਵੀ ਜਵਾਨ, ਜਵਾਨੀ ਦੀ ਬਹੁਤ ਵੱਡੀ ਕਰਾਮਾਤ ਹੈ ਜੇ ਬੰਦਾ ਸਾਂਭ ਲਏ ਜਵਾਨੀ ਨੂੰ, ਜੇ ਬੰਦਾ ਪਰਮਾਤਮਾ ਦੇ ਗੁਣ ਗਾਉਣ ਲੱਗ ਜਾਏ। ਇਹ ਜਵਾਨੀ ਭਰ ਦੇ ਵਿੱਚ ਕਹਿੰਦੇ ਇਹਨੇ ਵਿਸਾਖੀ ਦਾ ਜਿਹੜਾ ਇਤਿਹਾਸ ਹੈ ਨਾ, ਗੱਲਾਂ ਬਾਤਾਂ ਨੇ ਹੋਈਆਂ ਘਰ ਪਰਿਵਾਰ ਦੇ ਵਿੱਚ, ਬਾਬਾ ਦੀਪ ਸਿੰਘ ਜੀ ਨੇ ਉਹ ਇਤਿਹਾਸ ਸਾਰਾ ਆਪਣੇ ਕੰਨੀਂ ਸੁਣਿਆ ਵੀ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਦੋਂ ਮਹਾਰਾਜ ਜੀ ਨੇ ਅੰਮ੍ਰਿਤ ਪਾਨ ਕਰਵਾਇਆ ਕੀਤਾ ਆਪੇ ਗੁਰਚੇਲਾ, ਤੇ ਕਹਿੰਦੇ ਇਹਨੇ ਸਾਰਾ ਇਤਿਹਾਸ ਗੱਲਾਂ ਬਾਤਾਂ ਸੁਣੀਆਂ, ਬਾਬਾ ਦੀਪ ਸਿੰਘ ਜੀ ਤੋਂ ਰਿਹਾ ਨਹੀਂ ਗਿਆ।
ਕਹਿੰਦੇ ਜੇ ਮੈਂ ਕਿਤੇ ਉੱਥੇ ਉਸ ਸਮੇਂ ਹੁੰਦਾ ਨਾ, ਮੈਂ ਸਿਰ ਲਾਉਣ ਤੋਂ ਕੰਨੀ ਨਹੀਂ ਸੀ ਕਤਰਾਉਣੀ। ਮੈਂ ਆਪਣਾ ਜੀਵਨ ਹੈ ਨਾ ਜਿਹੜਾ ਪ੍ਰਮਾਤਮਾ ਦੇ ਲੇਖੇ ਲਾਉਣਾ ਸੀ, ਮੈਂ ਸਿਰ ਦਿੰਦਾ। ਕਹਿੰਦੇ ਇੱਕ ਸਾਲ ਬਾਅਦ ਨਾ ਇਹਨਾਂ ਦਾ ਸਮਾਂ ਬਣ ਗਿਆ। ਉਹ ਗੱਲ ਹੈ ਨਾ ਜਿਹੜੀ ਦਿਮਾਗ ਦੇ ਵਿੱਚ ਰੜਕਦੀ ਰਹੀ ਮਨ ਦੇ ਵਿੱਚ। ਭਾਈ ਦੀਪੇ ਦੇ ਇਹ ਗੱਲ ਵਸੀ ਵੀ ਸੀ ਵੀ ਜੇ ਕਿਤੇ ਮੈਂ ਕਲਗੀਧਰ ਦੇ ਪਾਤਸ਼ਾਹ ਦੇ ਸਾਹਮਣੇ ਜਾਵਾਂ ਨਾ, ਤੇ ਮੈਂ ਆਪਣਾ ਸਿਰ ਹੈ ਨਾ ਜਿਹੜਾ ਗੁਰੂ ਘਰ ਦੇ ਲੇਖੇ ਲਾ ਦੇਵਾਂ। ਇਹ ਐਵੇਂ ਨਹੀਂ ਐਡੀਆਂ ਪਦਵੀਆਂ ਜਿਹੜੀਆਂ ਇਤਿਹਾਸ ਨੇ ਦਿੱਤੀਆਂ, ਉਹ ਨੀਤ ਹੀ ਪਹਿਲਾਂ ਇਹੋ ਜਿਹੀ ਸੀਗੀ, ਮਹਾਰਾਜ ਦੇ ਲੇਖੇ ਲਾਉਣ ਵਾਲੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੇ ਭਾਈ ਦੀਪਾ ਜੀ ਜਾਂਦੇ ਨੇ, ਕਹਿੰਦੇ ਦੇਖਦੇ ਆ ਦਰਬਾਰ ਸਾਹਿਬ ਦੀ ਸੋਭਾ, ਸੰਗਤ ਦੀ ਸੋਭਾ। ਬਾਬਾ ਦੀਪ ਸਿੰਘ ਜੀ ਨੇ ਸਭ ਆਪਦੇ ਅੱਖੀਂ ਦੇਖਿਆ, ਐਡਾ ਤਕੜਾ ਦੁਨੀਆ ਦਾ ਰਾਜਾ ਜਿਹਨੂੰ ਪ੍ਰਸ਼ਾਦੀ ਹਾਥੀ ਹੈ, ਚੌਰ ਸਾਹਿਬ ਕਰਦਾ ਹੈ, ਕਲੰਗੀ ਲੱਗੀ ਹੈ, ਚੌਂਕੀ ਲੱਗੀ ਹੈ, ਚੰਦੋਆ ਸਾਹਿਬ ਹੈ, ਚੌਰ ਸਾਹਿਬ ਕਰਨ ਵਾਲੇ ਸਿੱਖ ਨੇ। ਆਪਦੀ ਇੱਛਾ ਪ੍ਰਗਟ ਕੀਤੀ ਭਾਈ ਦੀਪੇ ਨੇ। ਭਾਈ ਦੀਪਾ ਜੀ ਕਹਿਣ ਲੱਗੇ, ਮਹਾਰਾਜ ਮੇਰੇ ਅੰਦਰ ਇੱਕ ਤੜਫ ਹੈ, ਮੇਰੇ ਅੰਦਰ ਇੱਕ ਵਿਚਾਰ ਹੈ ਜਿਹੜਾ ਅੱਜ ਵੀ ਮੈਨੂੰ ਸਤਾਉਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਆਰ ਕੀਤਾ, ਆਪਣੇ ਗੁਲਾਵੇ ਦੇ ਵਿੱਚ ਲੈਤਾ, ਪਿਆਰ ਦਿੱਤਾ। ਨਾਲੇ ਪੁੱਛਦੇ ਨੇ, ਕੀ ਤੇਰੇ ਸਿੱਖਾ ਮਨ ਦੀ ਇੱਛਾ ਹੈ, ਕੀ ਵਿਚਾਰ ਹੈ ਤੇਰੇ ਮਨ ਦਾ? ਤੇ ਬਾਬਾ ਦੀਪਾ ਜੀ ਕਹਿਣ ਲੱਗੇ, ਭਾਈ ਦੀਪਾ ਜੀ ਕਹਿਣ ਲੱਗੇ, ਮਹਾਰਾਜ ਇੱਕ ਸਾਲ ਪਹਿਲਾਂ 1799 ਈਸਵੀ ਦੇ ਵਿੱਚ ਤੁਸੀਂ ਪੰਥ ਸਾਜਿਆ। ਮਹਾਰਾਜ ਬੜੇ ਸਿੱਖ ਸੀ ਨਾ ਜਿਹੜੇ ਸੀਸ ਦੇਣ ਤੋਂ ਕੰਨੀ ਕਤਰਾ ਗਏ, ਕੰਨੀ ਕਤਰਾ ਗਏ। ਇਸ ਕਰਕੇ ਮਹਾਰਾਜ ਉਦੋਂ ਦੀ ਮਨ ਦੇ ਵਿੱਚ ਵਿਚਾਰ ਹੈ, ਤੜਫ ਹੈ, ਜੇ ਕਿਤੇ ਉਦੋਂ ਮੈਂ ਵੀ ਵਿੱਚ ਹੁੰਦਾ ਨਾ, ਮੈਂ ਆਪਣਾ ਸੀਸ ਹੈ ਨਾ ਜਿਹੜਾ ਤੁਹਾਡੇ ਦਰਬਾਰ ਸਾਹਿਬ ਤੋਂ ਨਿਛਾਵਰ ਕਰਨਾ ਸੀ। ਗੱਜ ਕੇ ਬੋਲੋ ਸਤਨਾਮ
ਵਾਹਿਗੁਰੂ।
ਮੈਂ ਆਪਣਾ ਜਿਹੜਾ ਸੀਸ ਹੈ ਨਾ ਉਹ ਗੁਰੂ ਘਰ ਤੋਂ ਕੁਰਬਾਨ ਕਰਨਾ ਸੀ। ਇਸ ਗੱਲ ਦੀ ਮੇਰੇ ਅੰਦਰ ਤੜਫ ਹੈ, ਵਿਚਾਰ ਹੈ, ਮਹਾਰਾਜ ਕਿਤੇ ਮੇਰਾ ਵੀ ਸੀਸ ਹੈ ਨਾ ਜਿਹੜਾ ਉਹ ਗੁਰੂ ਦੇ ਲਈ ਭੇਟਾ ਹੋ ਜਾਂਦਾ।
ਤੇ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਮੁਖਾਰ ਬਿੰਦ ਤੋਂ ਨਾ ਬਚਨ ਉਚਾਰਨ ਕੀਤਾ, ਕਹਿੰਦੇ ਪ੍ਰਵਾਨ ਤਾਂ ਤੂੰ ਹੁਣ ਵੀ ਹੋ ਜਾਏਗਾ, ਹੁਣ ਵੀ ਹੋ ਜਾਏਗਾ, ਪਰ ਇੱਕ ਗੱਲ ਹੈ, ਇੱਕ ਸ਼ਰਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਚਨ ਫਰਮਾਇਆ, ਕਹਿਣ ਲੱਗੇ ਅੱਜ ਤੂੰ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਏਗਾ, ਇਹਦੇ ਲਈ ਤੈਨੂੰ ਅੰਮ੍ਰਿਤਧਾਰੀ ਬਣਨਾ ਪੈਣਾ। ਗੱਜ ਕੇ ਬੋਲੋ ਸਤਨਾਮ
ਵਾਹਿਗੁਰੂ।
ਅੰਮ੍ਰਿਤ ਛਕਣਾ ਪੈਣਾ ਹੈ, ਦੀਪੇ ਤੋਂ ਭਾਈ ਦੀਪ ਸਿੰਘ ਬਣਨਾ ਪੈਣਾ ਹੈ। ਤੇ ਕਹਿੰਦੇ ਚਰਨਾਂ ਤੇ ਨਮਸਕਾਰ ਕੀਤੀ, ਪਿਆਰ ਦੇ ਹੰਝੂ ਅੱਖਾਂ ਦੇ ਵਿੱਚੋਂ ਆਏ ਬਾਬਾ ਦੀਪ ਸਿੰਘ ਜੀ ਦੇ। ਕਹਿਣ ਲੱਗੇ ਮਹਾਰਾਜ ਇੱਕ ਦਿਨ ਤਾਂ ਮੈਂ ਉਸ ਦਿਨ ਸੀ ਜਿੱਦੇ ਮਾਂ ਤੋਂ ਮੈਂ ਜਨਮ ਲੈਤਾ, ਉਸ ਦਿਨ ਮੈਂ ਜਨਮਿਆ, ਇੱਕ ਅੱਜ ਤੇਰੀ ਸਿੱਖੀ ਦੇ ਵਿੱਚ ਦੁਬਾਰਾ ਜਨਮ ਲੈਣਾ ਹੈ, ਅੱਜ ਮੇਰਾ ਦੁਬਾਰਾ ਜਨਮ ਹੋ ਜਾਣਾ ਹੈ। ਕਿਉਂ? ਕਿਉਂਕਿ ਮੈਂ ਭਾਈ ਦੀਪੇ ਤੋਂ ਭਾਈ ਦੀਪ ਸਿੰਘ ਬਣ ਜਾਣਾ ਹੈ, ਮੈਂ ਗੁਰੂ ਘਰ ਦੇ ਵਿੱਚ ਪ੍ਰਵਾਨ ਹੋ ਜਾਣਾ ਹੈ। ਮਹਾਰਾਜ ਕਹਿਣ ਲੱਗੇ ਖੁਸ਼ ਹੋ ਕੇ, ਤੇਰਾ ਸੀਸ ਅੱਜ ਵੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੋਣਾ ਹੈ ਤੇ ਤੇਰਾ ਸੀਸ ਦੀ ਤੂੰ ਇੱਛਾ ਲੈ ਕੇ ਆਇਆ ਨਾ ਗੁਰੂ ਘਰ ਦੇ ਵਿੱਚ, ਤੇਰਾ ਸੀਸ ਸਾਰਿਆਂ ਤੋਂ ਵੱਖਰਾ ਹੀ ਭੇਟਾ ਹੋਵੇਗਾ। ਗੱਜ ਕੇ ਬੋਲੋ ਸਤਨਾਮ।
ਵਾਹਿਗੁਰੂ।
ਇਹ ਕਲਗੀਆਂ ਵਾਲੇ ਪਾਤਸ਼ਾਹ ਨੇ ਸਮੇਂ-ਸਮੇਂ ਸਿਰ ਨਾਲ ਵਰ ਦਿੱਤੇ। ਅੱਜ ਮੇਰੇ ਵਰਗੇ ਕਈ ਵਾਰੀ ਹਲਕੀ ਮੱਤ ਵਾਲੇ ਕਹਿੰਦੇ ਆ ਗੁਰੂ ਵੀ ਆਮ ਸਰੀਰ ਸੀ, ਉਹਨਾਂ 'ਚ ਕਿਹੜਾ ਕੋਈ ਕਰਾਮਾਤ ਸੀ। ਨਹੀਂ ਭਾਈ, ਗੁਰੂ ਤੇ ਕਦੇ ਵੀ ਗਿਲਾ ਸ਼ਿਕਵਾ ਹੈ ਨਾ ਜਿਹੜਾ, ਉਹ ਆਪਣੇ ਅੰਦਰ ਹੀ ਸਮੇਟ ਲੈਣਾ ਚਾਹੀਦਾ ਹੈ। ਦੁਨੀਆ ਦੇ ਨਿੰਦਕ ਨਹੀਂ ਕਦੇ ਵਾਸਤੇ ਵੀ ਗੁਰੂ ਦੇ ਬਣਨਾ ਚਾਹੀਦਾ। ਉਹ ਤਾਂ ਸਿਰਫ ਇੱਕ ਸਾਨੂੰ ਸਿਖਾਉਣ ਵਾਸਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਇੰਨਾ ਕੁਝ ਹੰਢਾਇਆ ਵੀ ਮੇਰੇ ਸਿੱਖ ਕਦੇ ਡੋਲ ਨਾ ਜਾਣ, ਸਿੱਖੀ ਕਮਜ਼ੋਰ ਨਾ ਹੋਵੇ ਕਦੇ ਵੀ, ਸਿੱਖੀ ਨੂੰ ਕਦੇ ਢਾਹ ਨਾ ਲੱਗੇ ਕਿਸੇ ਗੱਲ ਦੀ, ਝੋਰਾ ਨਾ ਖਾਵੇ। ਇਸ ਕਰਕੇ ਉਹਨਾਂ ਨੇ ਆਪਣੇ ਸਰੀਰ ਤੇ ਇਹ ਦੁੱਖ ਤਕਲੀਫਾਂ ਸਹੀਆਂ ਤੇ ਸਾਨੂੰ ਉਹ ਪਾਤਸ਼ਾਹੀਆਂ ਬਖਸ਼ ਕੇ ਗਏ। ਭਾਈ ਦੀਪ ਸਿੰਘ ਨੂੰ ਜੀਵਨ ਦਿੱਤਾ ਇੱਕ ਨਵਾਂ, ਭਾਈ ਦੀਪ ਸਿੰਘ ਬਣਾ ਦਿੱਤਾ ਦੀਪੇ ਤੋਂ। ਤੇ ਕਹਿਣ ਲੱਗੇ ਤੇਰਾ ਜਿਹੜਾ ਸੀਸ ਹੈ ਨਾ, ਉਹ ਗੁਰੂ ਘਰ ਦੇ ਵਿੱਚ ਸਾਰੀ ਦੁਨੀਆ ਤੋਂ ਅਨੋਖਾ ਹੀ ਭੇਟਾ ਹੋਵੇਗਾ। ਫਿਰ ਆਪਾਂ ਜਾਣਦੇ ਹਾਂ ਸਾਰਾ ਦਰਸਨਾਤ ਹੈ ਨਾ ਜਿਹੜਾ, ਉਹ ਆਪਣਾ ਇਤਿਹਾਸ ਦੱਸਦਾ ਹੈ। ਕਲਗੀਆਂ ਵਾਲੇ ਪਾਤਸ਼ਾਹ ਨੇ ਸਮੇਂ ਬਾਅਦ ਭਾਈ ਦੀਪ ਸਿੰਘ ਤੇ ਤਿੰਨ ਸਿੱਖ ਹੋਰ ਸੀ। ਇਹਦੇ ਸਿਰੇ ਤਿੰਨ ਸਿੱਖ ਸੀ, ਭਾਈ ਦੀਪ ਸਿੰਘ, ਭਾਈ ਮਨੀ ਸਿੰਘ, ਇੱਕ ਸਿੱਖ ਹੋਰ। ਇਹ ਤਿੰਨ ਸਿੱਖਾਂ ਨੂੰ ਮਹਾਰਾਜ ਨੇ ਜਦੋਂ ਘੇਰਾ ਪਿਆ ਹੈ, ਹੁਣ ਕਈ ਵਾਰੀ ਸਾਡੀ ਹਲਕੀ ਮੱਤ ਸਵਾਲ ਵੀ ਕਰਦੀ ਹੈ ਵੀ ਬਾਬਾ ਦੀਪ ਸਿੰਘ ਐਡਾ ਸੂਰਮਾ ਸੀ, ਇਹ ਜੰਗ ਵੇਲੇ ਕਿੱਥੇ ਸੀ? ਕਈ ਵਾਰੀ ਇਹ ਸਵਾਲ ਸੁਣਨ ਨੂੰ ਮਿਲਿਆ ਹੈ। ਇਹ ਭਾਈ ਤਾਂ ਪਾਸੇ ਕੀਤੇ ਗਏ ਸੀ। ਇਹਨਾਂ ਦੇ ਪਰਿਵਾਰ ਜਿਹੜੇ ਬਜ਼ੁਰਗ ਸਨ, ਉਹਨਾਂ ਨੂੰ ਹਦਾਇਤ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ, ਕਹਿਣ ਲੱਗੇ ਘਮਸਾਨ ਦਾ ਜੰਗ ਹੋਣਾ ਹੈ, ਇਸ ਕਰਕੇ ਜਿਹੜੇ ਬਜ਼ੁਰਗ ਹੈ, ਜੰਗ ਦੀ ਰਣਨੀਤੀ ਨਹੀਂ ਪੂਰੀ ਹੋਣੀ, ਜਿਨ੍ਹਾਂ ਦੇ ਬੱਚੇ ਛੋਟੇ ਆ ਉਹ ਇੱਥੋਂ ਜਾ ਸਕਦੇ ਆ। ਤੇ ਉਹਨਾਂ ਦੇ ਵਿੱਚੋਂ ਇਹ ਤਿੰਨ ਸਿੱਖ ਵੀ ਸੀ ਜਿਨ੍ਹਾਂ ਨੂੰ ਮਹਾਰਾਜ ਨੇ ਜੰਗ ਵੇਲੇ ਆਪੋ ਆਪਣੇ ਘਰਾਂ ਨੂੰ ਤੋਰ ਦਿੱਤਾ ਸੀ। ਆਪਾਂ ਸਾਰੇ ਇਤਿਹਾਸ ਜਾਣਦੇ ਹਾਂ, ਸਭ ਕੁਝ ਹੋਇਆ, ਜੰਗ ਹੋਈ, ਦੀਨਾ ਕਾਂਗੜ ਤੋਂ ਮੁਕਤਸਰ ਦੀ ਜੰਗ ਹੋਈ। ਫਿਰ ਮਹਾਰਾਜ ਨੇ ਦਮਦਮਾ ਸਾਹਿਬ ਜਾ ਕੇ ਆਪਣਾ ਜਿਹੜਾ ਕਮਰ ਕਸਾ ਖੋਲ੍ਹਿਆ ਤੇ ਦਮ ਲਿੱਤਾ। ਉਸੇ ਕਮਾਨ ਨੂੰ ਬਾਬਾ ਦੀਪ ਸਿੰਘ ਜੀ ਨੇ ਬਹੁਤ ਸਮਾਂ ਆਪਣੀ ਜ਼ਿੰਦਗੀ ਦੇ ਵਿੱਚ ਸੇਵਾ ਨਿਭਾਈ। ਉੱਥੇ ਭੋਰਾ ਸਾਹਿਬ ਵੀ ਬਣਿਆ ਹੋਇਆ ਬਾਬਾ ਦੀਪ ਸਿੰਘ ਦੇ ਨਾਂ ਤੇ। ਜਿਹੜਾ ਰਹਿੰਦਾ ਇਤਿਹਾਸ ਹੈ, ਕਹਿੰਦੇ ਸਮਾਂ ਹੁਣ ਆਪਣਾ।